ਵਾਹਿਗੁਰੂ
ਵਾਹਿਗੁਰੂ ਜੀ
ਵਾਹਿਗੁਰੂ ਜੀ
ਜੀ ਕਾ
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 ਖਾਲਸਾ,
ਖਾਲਸਾ, ਵਾਹਿਗੁਰੂ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਬਿਲਾਵਲ। ਨਿਤ ਉਠ ਕੋਰੀ ਗਾਗਰ ਆਨੈ, ਲੀਪਤ ਜੀਉ ਗਇਓ। ਤਾਨਾ ਬਾਨਾ ਕਛੂ ਨ ਸੂਝੈ, ਹਰ ਹਰ ਰਸ ਲਪਟਿਓ। ਇਹ ਲਪਟਿਓ ਹੀ ਉਚਾਰਨ ਕਰਨਾ, ਲਪਟਾਇਓ ਨਹੀਂ ਕਹਿਣਾ, ਲਪਟਿਓ। ਹਮਾਰੇ ਕੁਲ ਕੌਨੇ RAM ਕਹਿਓ। ਜਬ ਕੀ ਮਾਲਾ ਲਈ ਨਿਪੂਤੇ, ਤਾਬ ਤੇ ਸੁਖ ਨਾ ਭਇਓ। ਰਹਾਉ। ਸੁਨੋ ਜਠਾਨੀ ਸੁਨੋ ਦਿਰਾਨੀ, ਅਚਰਜ ਏਕ ਭਇਓ। ਸਾਤ ਸੂਤ ਇਨ ਮੁੰਡੀਏ ਖੋਏ, ਇਹੋ ਮੁੰਡੀਆ ਕਿਉ ਨਾ ਮੋਇਓ। ਸਰਬ ਸੁਖਾ ਕਾ ਏਕ ਹਰ ਸੁਆਮੀ, ਸੋ ਗੁਰ ਨਾਮ ਦਇਓ। ਸੰਤ ਪ੍ਰਹਿਲਾਦ ਕੀ ਪੈਜ ਜਿਨ ਰਾਖੀ, ਹਰਣਾਖਸ ਨਾਖ ਬਿਦਰਿਓ। ਸੰਤ ਪ੍ਰਹਿਲਾਦ ਕੀ ਪੈਜ ਜਿਨ ਰਾਖੀ, ਇੱਥੇ ਵਿਸਰਾਮ। ਹਰਣਾਖਸ, ਇੱਥੇ ਯਮਕ ਲਾ ਦੇਣੀ ਹੈ। ਹਰਣਾਖਸ ਨਾਖ, ਨਾਖ ਪਦ ਪੋਲਾ ਹੀ ਉਚਾਰਨ ਕਰਨਾ। ਨਾਖ ਬਿਦਰਿਓ, ਬਿਦਰਿਓ ਨਹੀਂ ਕਹਿਣਾ, ਬੇਦ ਅਤੇ ਰਿਓ ਦੇ ਵਿੱਚ ਡੈਸ਼ ਦੇ ਕੇ ਬੋਲਣਾ, ਨਖ ਬਿਦਰਿਓ। ਘਰ ਕੇ ਦੇਵ ਪਿਤਰ ਕੀ ਛੋਡੀ, ਗੁਰ ਕੋ ਸ਼ਬਦ ਲਇਓ। ਕਹਿਤ ਕਬੀਰ ਸਗਲ ਪਾਪ ਖੰਡਨ, ਸੰਤ ਹੈ ਲੈ ਉਧਰਿਓ।
ਬਿਲਾਵਲ। ਕੋ ਹਰ ਸਮਾਨ ਨਹੀਂ ਰਾਜਾ। ਏ ਭੂਪਤ ਸਭ ਦਿਵਸ ਚਾਰ ਕੇ, ਝੂਠੇ ਕਰਤ ਦਿਵਾਜਾ। ਰਹਾਉ। ਤੇਰੋ ਜਨ ਹੋਏ ਸੋਏ ਕਤ ਡੋਲੇ।
ਤੇਰੋ ਜਨ ਹੋਏ ਸੋਏ ਕਤ ਡੋਲੇ।
ਤੇਰੋ ਜਨ ਹੋਏ ਸੋਏ ਕਤ ਡੋਲੇ, ਤੀਨ ਭਵਨ ਪਰ ਛਾਜਾ।
ਤੀਨ ਭਵਨ ਪਰ ਛਾਜਾ।
ਹਾਥ ਪਸਾਰ ਸਕੈ ਕੋ ਜਨ।
ਹਾਥ,
ਹਾਥ ਪਸਾਰ ਸਕੈ ਕੋ ਜਨ ਕੋ।
ਹਾਂਜੀ, ਕੋ ਜਾਨ ਕਉ, ਇੱਥੇ ਵਿਸਰਾਮ ਹੈ।
ਬੋਲ ਸਕੈ ਨ ਅੰਦਾਜ਼ਾ।
ਬੋਲ ਸਕੈ ਨਾ ਅੰਦਾਜ਼ਾ।
ਹਾਥ ਪਸਾਰ ਸਕੈ ਕੋ ਜਨ ਕੋ, ਬੋਲ ਸਕੈ ਨ ਅੰਦਾਜ਼ਾ। ਚੇਤ ਅਚੇਤ ਮੂੜ ਮਨ ਮੇਰੇ, ਬਾਜੇ ਅਨਹਦ ਬਾਜਾ। ਕਹਿ ਕਬੀਰ ਸੰਸਾ ਭ੍ਰਮ ਚੂਕੋ, ਧਰੂ ਪ੍ਰਹਿਲਾਦ ਨਿਵਾਜਾ।
ਬਿਲਾਵਲ ਰਾਖ ਲੇਹ ਹਮ ਤੇ ਬਿਗਰੀ, ਸੀਲ ਧਰਮ ਜਪ ਭਗਤ ਨਾ ਕੀਨੀ, ਹਉ ਅਭਿਮਾਨ ਟੇਢ ਪਗਰੀ। ਰਹਾਉ।
ਹਉ ਅਭਿਮਾਨ ਟੇੜ ਪਗਰੀ।
ਅਮਰ ਜਾਨ ਸੰਚੀ ਇਹ ਕਾਇਆ, ਇਹ ਮਿਥਿਆ ਕਾਚੀ ਗਗਰੀ। ਜਿਨਹਿ ਨਿਵਾਜ ਸਾਜ ਹਮ ਕੀਏ, ਤਿਸਹਿ ਵਿਸਾਰ ਅਵਰ ਲਗਰੀ।
ਲਗਰੀ, ਗਗਰੀ, ਇਹ ਪੋਲੇ ਹੀ ਪਦ ਬੋਲਨੇ ਹਨ।
ਸੰਦਿਕ ਤੋਹੇ ਸਾਧ ਨਹੀਂ ਕਹੀਆ।
ਕਹੀ ਆਹੋ ਨਹੀਂ, ਹਾਹਾ ਨਹੀਂ ਹੈ। ਸੰਦਿਕ ਤੋਹਿ ਸਾਧ ਨਹੀਂ ਕਹੀ ਆਓ, ਇਥੇ ਵਿਸਰਾਮ।
ਸੰਦਿਕ ਤੋਹੇ ਸਾਧ ਨਹੀਂ ਕਹੀਆ, ਸਰਨ ਪਰੇ ਤੁਮਰੀ ਪਗਰੀ। ਕਹਿ ਕਬੀਰ ਇਹ ਬਿਨਤੀ ਸੁਣੀਆ, ਮਤ ਘਾਲਹੁ ਜਮ ਕੀ ਖਬਰੀ।
ਬਿਲਾਵਲ ਦਰ ਮਾਦੇ ਠਾਡੇ ਦਰਬਾਰ।
ਦਰ ਮਾਦੇ, ਇਹ ਵੱਖਰਾ ਪਾਠ ਸੰਪਰਦਾ ਦੇ ਵਿੱਚ ਕਰਾਇਆ ਜਾਂਦਾ ਹੈ। ਦਰ ਮਾਦੇ ਠਾਡੇ ਦਰਬਾਰ।
ਦਰ ਮਾਦੇ ਠਾਡੇ ਦਰਬਾਰ, ਤੁਝ ਬਿਨ ਸੁਰਤ ਕਰੈ ਕੋ ਮੇਰੀ, ਦਰਸ਼ਨ ਦੀਜੈ ਖੋਲ ਕਿਵਾਰ। ਰਹਾਉ।
ਦਰਸ਼ਨ ਨੰਨੇ ਨਾਲ ਹੀ ਬੋਲਣਾ ਹੈ। ਦਰਸ਼ਨ ਦੀਜੈ ਖੋਲ ਕੇ ਵਾਰ। ਰਹਾਉ।
ਤੁਮ ਧਨ ਧਨੀ ਉਦਾਰ ਤਿਆਗੀ, ਸ਼ਰਵਨਨ ਸੁਨੀਅਤ ਸੁਜਸ ਤੁਮਾਰ।
ਤੁਮ ਧਨ ਧਨੀ, ਇਥੇ ਠਮਕ, ਉਦਾਰ ਤੇ ਅੱਗੀ, ਇਥੇ ਵਿਸਰਾਮ ਹੈ। ਸ਼ਰਵਣਨ ਸੁਨੀਅਤ ਸੁਜਸ ਤੁਮਾਰ।
ਮਾਗੋ ਕਾਹ ਰੰਕ ਸਭ ਦੇਖੋ, ਤੁਮ ਹੀ ਤੇ ਮੇਰੋ ਨਿਸਤਾਰ।
ਜਿਆਦਾ ਵਿਸਰਾਮ ਤੇ ਰੁਕਣਾ ਹੈ, ਠਮਕ ਤੇ ਇਸ਼ਾਰਾ ਹੀ ਦੇਣਾ ਹੈ। ਮਾਗੋ ਕਾਹੇ ਰੰਕ ਸਭ ਦੇਖੋ, ਤੁਮ ਹੀ ਤੇ ਮੇਰੋ ਨਿਸਤਾਰ।
ਜੈ ਦਿਉ ਨਾਮਾ ਬਿਪ ਸੁਦਾਮਾ, ਤਿਨ ਕੋ ਕਿਰਪਾ ਭਈ ਹੈ ਅਪਾਰ।
ਤੇਨ ਕਉ ਕਿਰਪਾ ਭਈ ਹੈ ਅਪਾਰ।
ਕਹਿ ਕਬੀਰ ਤੁਮ ਸਮਰਥ ਦਾਤੇ, ਚਾਰ ਪਦਾਰਥ ਦੇ ਨਾ ਬਾਰ।
ਚਾਰ ਪਦਾਰਥ ਦੇਤ ਨਾ ਬਾਰ, ਦੇਤ ਪਦ ਤੇ ਠਮਕ ਲੱਗੇਗੀ। ਬਿਲਾਵਲ ਡੰਡਾ ਮੁੰਦਰਾ ਖਿੰਥਾ ਆਧਾਰੀ, ਭ੍ਰਮ ਕੈ ਭਾਇ ਭਵੈ ਭੇਖ ਧਾਰੀ। ਆਸਨ ਪਵਨਾ ਦੂਰ ਕਰ ਬਵਰੇ, ਛੋੜ ਕਪਟ ਨਿਤ ਹਰ ਭਜ ਬਵਰੇ। ਰਹਾਉ। ਜਿਹ ਤੂੰ ਜਾਚਹਿ ਸੋ ਤ੍ਰਿਭਵਨ ਭੋਗੀ। ਕਹਿ ਕਬੀਰਾ ਕੇਸੋ ਜਗ ਜੋਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।